ਸਤਿ ਸ਼੍ਰੀ ਅਕਾਲ ਦੋਸਤੋ, ਮੈਂ Husanpreet Dhimaan ਅੱਜ ਸ਼ੁਰੂ ਕਰਨ ਜਾ ਰਹੇ ਹਾਂ ਵਲੌਗ ਨੰਬਰ 11। ਅੱਜ ਅਸੀਂ ਜਾ ਰਹੇ ਹਾਂ ਗੁਰਦੁਆਰਾ ਸਿਧਾਣਾ ਸਾਹਿਬ, ਜਿੱਥੇ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਆਏ ਸਨ। ਇਹ ਗੁਰੂ ਧਾਮ ਸੰਗਰੂਰ ਤੋਂ ਪਟਿਆਲਾ ਸੜਕ ਉੱਪਰ ਕੋਈ 5 ਕਿਲੋਮੀਟਰ ਦੇ ਫਾਸਲੇ ਤੇ ਹੈ। ਇਹ ਗੁਰੂ ਧਾਮ ਖੁਰਾਣਾ ਨਗਰ ਦੀ ਜ਼ਮੀਨ ਵਿੱਚ ਸਥਿਤ ਹੈ। ਹਰ ਸਾਲ ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ, ਹੋਲੇ ਮਹੱਲੇ ਦਾ ਸਮਾਗਮ ਅਤੇ ਹਰ ਪੂਰਨਮਾਸ਼ੀ ਬੜੀ ਸ਼ਰਧਾ ਨਾਲ ਇਲਾਕਾ ਨਿਵਾਸੀਆਂ ਵੱਲੋਂ ਮਨਾਈ ਜਾਂਦੀ ਹੈ। ਇਸ ਅਸਥਾਨ ਤੇ ਸ਼ਰਧਾ ਨਾਲ ਕੀਤੀਆਂ ਅਰਦਾਸਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਸਦਕਾ ਪੂਰੀਆਂ ਹੁੰਦੀਆਂ ਹਨ। ਅੱਜ ਹੋਲੀ ਆ, ਅਸੀਂ ਜਾ ਰਹੇ ਹਾਂ ਹੋਲੇ ਮਹੱਲੇ ਦੇ ਸਮਾਗਮ ਤੇ ਗੁਰਦੁਆਰਾ ਸਿਧਾਣਾ ਸਾਹਿਬ ਵਿਖੇ। ਲੈਫਟ ਸਾਈਡ ਦਾ ਤੁਹਾਨੂੰ ਐਰੋ ਦਿਖ ਰਿਹਾ, ਅਸੀਂ ਲੈਫਟ ਸਾਈਡ ਤੋਂ ਮੋੜ ਮੁੜਨਾ। ਜਗਤ ਜਲੰਧੇ ਨੂੰ ਤਾਰਦੇ ਹੋਏ ਸ੍ਰੀ ਗੁਰੂ ਨਾਨਕ ਦੇਵ ਜੀ ਇਸ ਨਗਰ ਪਹੁੰਚੇ ਸਨ। ਇਸ ਨਗਰ ਦਾ ਇੱਕ ਪ੍ਰਸਿੱਧ ਧਾੜਵੀ ਭੂਮੀਆ ਨਾਮ ਕਰਕੇ ਪ੍ਰਸਿੱਧ ਸੀ। ਦਿਨੇ ਉਹ ਰਾਹਾਂ ਵਿੱਚ ਡਾਕੇ ਮਾਰਦਾ ਸੀ ਅਤੇ ਰਾਤ ਨੂੰ ਲੋਕਾਂ ਦੇ ਘਰ ਵਿੱਚ ਚੋਰੀ ਕਰਦਾ ਸੀ। ਨਗਰ ਦੇ ਲੋਕਾਂ ਨੂੰ ਉਸਨੇ ਕਿਹਾ ਹੋਇਆ ਸੀ ਕਿ ਜੇ ਕੋਈ ਪਿੰਡ ਵਿੱਚ ਸਾਧੂ ਆ ਜਾਵੇ ਤਾਂ ਉਸ ਨੂੰ ਤੁਸੀਂ ਆਪਣੇ ਘਰ ਨਹੀਂ ਰੱਖਣਾ। ਜੇ ਕੋਈ ਐਸਾ ਕਰੇਗਾ ਤਾਂ ਮੈਂ ਉਸ ਦਾ ਘਰ ਉਜਾੜ ਦੇਵਾਂਗਾ। ਜੇ ਕੋਈ ਸਾਧੂ ਫਕੀਰ ਆਏਗਾ ਤਾਂ ਤੁਸੀਂ ਉਸ ਸਾਧੂ ਫਕੀਰ ਨੂੰ ਮੇਰੇ ਘਰ ਭੇਜ ਦਿਓ, ਕਿਉਂਕਿ ਮੈਂ ਆਪਣੇ ਘਰ ਧਰਮਸ਼ਾਲਾ ਬਣਾਈ ਹੋਈ ਆ ਜਿੱਥੇ ਅੱਠੇ ਪਹਿਰ ਲੰਗਰ ਚੱਲਦਾ। ਭੂਮੀਆ ਕਿਸੇ ਨੂੰ ਵੀ ਪ੍ਰਸ਼ਾਦਾ ਛਕੇ ਬਿਨਾਂ ਵਾਪਸ ਨਹੀਂ ਸੀ ਜਾਣ ਦਿੰਦਾ। ਇੱਕ ਦਿਨ ਗੁਰੂ ਨਾਨਕ ਦੇਵ ਜੀ ਕਿਸੇ ਘਰ ਜਾ ਬੈਠੇ। ਪਿੰਡ ਦੇ ਲੋਕਾਂ ਨੇ ਉਹਨਾਂ ਨੂੰ ਨਮਸਕਾਰ ਕੀਤੀ ਤੇ ਬਹੁਤ ਸਤਿਕਾਰ ਕੀਤਾ ਤੇ ਨਾਲ ਹੀ ਆਪਣੀ ਮਜਬੂਰੀ ਦੱਸੀ ਅਤੇ ਬੇਨਤੀ ਕੀਤੀ ਕਿ ਤੁਸੀਂ ਭੂਮੀਏ ਦੇ ਘਰ ਚਲੇ ਜਾਵੋ, ਨਹੀਂ ਉਹ ਸਾਨੂੰ ਤੰਗ ਕਰੇਗਾ। ਸ੍ਰੀ ਗੁਰੂ ਨਾਨਕ ਦੇਵ ਜੀ ਭਾਈ ਬਾਲੇ ਤੇ ਮਰਦਾਨੇ ਸਮੇਤ ਭੂਮੀਏ ਦੇ ਘਰ ਜਾ ਬਿਰਾਜੇ। ਜਦੋਂ ਭੂਮੀਏ ਨੂੰ ਪਤਾ ਲੱਗਾ ਤਾਂ ਉਹ ਗੁਰੂ ਜੀ ਦੇ ਚਰਨੀਂ ਪੈ ਗਿਆ ਤੇ ਬੇਨਤੀ ਕੀਤੀ ਕਿ ਉਹ ਪ੍ਰਸ਼ਾਦਾ ਪਾਣੀ ਛਕ ਕੇ ਜਾਣ। ਗੁਰੂ ਜੀ ਨੇ ਪੁੱਛਿਆ, ਇਹ ਜਿਹੜਾ ਅੱਠੇ ਪਹਿਰ ਲੰਗਰ ਚੱਲਦਾ ਏ, ਤੂੰ ਕਿਰਤ ਕੀ ਕਰਦਾ ਏ? ਭੂਮੀਏ ਨੇ ਗੁਰੂ ਜੀ ਨੂੰ ਸਭ ਕੁਝ ਸੱਚ-ਸੱਚ ਦੱਸ ਦਿੱਤਾ। ਗੁਰੂ ਜੀ ਨੇ ਕਿਹਾ, ਭਾਈ ਅਸੀਂ ਤੇਰੇ ਘਰ ਦਾ ਪ੍ਰਸ਼ਾਦਾ ਪਾਣੀ ਨਹੀਂ ਛਕ ਸਕਦੇ, ਇਹ ਧਰਮ ਦੀ ਕਿਰਤ ਨਹੀਂ ਭੂਮੀਏ। ਭੂਮੀਏ ਨੇ ਬੇਨਤੀ ਕੀਤੀ, ਜੇਕਰ ਆਪ ਕੁਝ ਵੀ ਨਹੀਂ ਮੂੰਹ ਵਿੱਚ ਪਾਓਗੇ ਤਾਂ ਮੇਰਾ ਕਲਿਆਣ ਕਿਵੇਂ ਹੋਏਗਾ? ਗੁਰੂ ਜੀ ਨੇ ਕਿਹਾ, ਜੇਕਰ ਇਹ ਕਿਰਤ ਛੱਡ ਕੇ ਧਰਮ ਦੀ ਕਿਰਤ ਕਰੇਗਾ ਤਾਂ ਤੇਰਾ ਪ੍ਰਸ਼ਾਦਾ ਪਾਣੀ ਛਕਾਂਗੇ। ਭੂਮੀਏ ਨੇ ਉੱਤਰ ਦਿੱਤਾ ਕਿ ਗੁਰੂ ਜੀ ਹੋਰ ਜੋ ਹੁਕਮ ਦੇਵੋਗੇ ਉਹ ਮੈਂ ਮੰਨਾਂਗਾ, ਪਰ ਇਹ ਕਿਰਤ ਮੈਥੋਂ ਛੁੱਟਦੀ ਨਹੀਂ। ਇਹ ਕੰਮ ਮੇਰੇ ਪਿਓ ਦਾਦੇ ਤੋਂ ਚੱਲਦਾ ਆ ਰਿਹਾ, ਮੈਂ ਕੋਈ ਹੋਰ ਕੰਮ ਕਰਨ ਜੋਗਾ ਨਹੀਂ। ਗੁਰੂ ਜੀ ਬਹੁਤ ਖੁਸ਼ ਹੋਏ ਕਿ ਇਸ ਨੇ ਸਭ ਕੁਝ ਆਪ ਹੀ ਸੱਚ ਦੱਸ ਦਿੱਤਾ। ਗੁਰੂ ਜੀ ਨੇ ਕਿਹਾ ਕਿ ਭਾਈ ਜੋ ਤੂੰ ਪਿੱਛੇ ਕਰਮ ਕੀਤੇ ਸਨ ਤੇਰੇ ਬਖਸ਼ ਦਿੱਤੇ, ਜੋ ਹੁਣ ਕਰਦਾ ਏ ਬਖਸ਼ੇ ਜਾਣਗੇ। ਅੱਗੇ ਪਰਮੇਸ਼ਰ ਦੀ ਦਰਗਾਹ 'ਚ ਅਸੀਂ ਤੇਰੇ ਪਰ ਜੇਕਰ ਤੂੰ ਤਿੰਨ ਬਚਨ ਮੰਨੇਗਾ, ਇੱਕ ਤਾਂ ਤੈਨੂੰ ਸੱਚ ਬੋਲਣਾ ਪਵੇਗਾ, ਦੂਸਰਾ ਜਿਸ ਦਾ ਲੂਣ ਖਾਏਗਾ ਉਸ ਦਾ ਬੁਰਾ ਨਹੀਂ ਕਰੇਗਾ, ਤੀਜਾ ਗਰੀਬ ਮਾਰ ਕਦੇ ਨਹੀਂ ਕਰਨੀ।
ਜਾਮਨ ਹੋਵਾਂਗੇ।
ਭੂਮੀਏ ਨੇ ਤਿੰਨੇ ਬਚਨ ਮੰਨਣ ਦਾ ਇਕਰਾਰ ਕੀਤਾ। ਗੁਰੂ ਜੀ ਨੇ ਉੱਥੇ ਕਈ ਦਿਨ ਰਹਿ ਕੇ ਭੂਮੀਏ ਤੇ ਕਿਰਪਾ ਕਰਕੇ ਅੱਗੇ ਚਲੇ ਗਏ। ਗੁਰੂ ਜੀ ਦੇ ਦਰਸ਼ਨ ਅਤੇ ਸੰਗਤ ਕਰਕੇ ਭੂਮੀਏ ਨੇ ਸੋਚਿਆ ਕਿ ਛੋਟੀਆਂ-ਛੋਟੀਆਂ ਚੋਰੀਆਂ ਕਰਨ ਨਾਲੋਂ ਕਿਸੇ ਰਾਜੇ ਦੇ ਭੰਡਾਰ 'ਚ ਚੋਰੀ ਕਰਾਂ, ਜਿਹੜਾ ਰਹਿੰਦੀ ਉਮਰ ਆਰਾਮ ਨਾਲ ਕੱਟਾਂ ਅਤੇ ਨਾਲ ਸਾਧੂ ਫਕੀਰਾਂ ਦੀ ਸੇਵਾ ਕਰਾਂ। ਇਹ ਸੋਚ ਕੇ ਉਸਨੇ ਇੱਕ ਦਿਨ ਬਹੁਤ ਸੋਹਣੇ ਕੱਪੜੇ ਅਤੇ ਗਹਿਣੇ ਪਾਏ ਅਤੇ ਰਾਤ ਨੂੰ ਇੱਕ ਰਾਜੇ ਦੇ ਮਹਿਲ ਅੱਗੇ ਜਾ ਖੜੋਤਾ। ਇੰਨੇ ਨੂੰ ਪਹਿਰੇਦਾਰ ਆ ਗਿਆ। ਉਸਨੇ ਕਿਹਾ, ਭਾਈ ਤੂੰ ਕੌਣ ਹੈ? ਇਸ ਵੇਲੇ ਇੱਥੇ ਕੀ ਕਰਦਾ? ਭੂਮੀਏ ਨੂੰ ਯਾਦ ਆ ਗਿਆ ਕਿ ਗੁਰੂ ਜੀ ਨੇ ਆਖਿਆ ਸੀ ਸੱਚ ਬੋਲਣਾ। ਉਸਨੇ ਉਸ ਨੂੰ ਕਹਿ ਦਿੱਤਾ ਕਿ ਮੈਂ ਚੋਰ ਹਾਂ ਤੇ ਚੋਰੀ ਕਰਨ ਆਇਆ ਹਾਂ। ਪਹਿਰੇਦਾਰ ਨੇ ਕਿਹਾ, ਭਾਈ ਕਿਉਂ ਮਖੌਲ ਕਰਦਾ? ਤੂੰ ਤਾਂ ਜ਼ਰੂਰ ਰਾਜੇ ਦਾ ਸੰਬੰਧੀ ਹੋਏਗਾ, ਜਾ ਅੰਦਰ ਲੰਘ ਜਾ, ਨਾਲੇ ਕੋਈ ਚੋਰ ਐਂ ਥੋੜ੍ਹਾ ਕਹਿੰਦਾ ਵੀ ਮੈਂ ਚੋਰੀ ਕਰਨ ਆਇਆ। ਭੂਮੀਆ ਅੰਦਰ ਤੋਸ਼ੇਖਾਨ ਵਿੱਚ ਜਾ ਵੜਿਆ। ਹੀਰੇ, ਸੋਨੇ, ਚਾਂਦੀ ਤੇ ਜਵਾਹਰਦਾਤ ਦੇ ਗਹਿਣਿਆਂ ਦੀ ਪੰਡ ਬੰਨ੍ਹ ਲਈ। ਫਿਰ ਉਸ ਦੀ ਨਜ਼ਰ ਸੋਨੇ ਦੀ ਡੱਬੀ ਤੇ ਪਈ। ਡੱਬੀ ਦੇ ਵਿੱਚ ਰਾਜੇ ਦਾ ਚੂਰਨ ਸੀ, ਜੋ ਕਿ ਭੂਮੀਏ ਨੇ ਉਂਗਲ ਨਾਲ ਆਪਣੀ ਜੀਭ ਤੇ ਲਾਇਆ ਤਾਂ ਉਸ ਨੂੰ ਸਵਾਦ ਆਇਆ। ਉਸ ਨੇ ਮਨ ਵਿੱਚ ਸੋਚਿਆ ਕਿ ਗੁਰੂ ਜੀ ਨੇ ਕਿਹਾ ਸੀ ਕਿ ਜਿਸ ਦਾ ਲੂਣ ਖਾਇਆ ਹੋਵੇ ਉਸ ਦਾ ਬੁਰਾ ਨਹੀਂ ਕਰਨਾ, ਤਾਂ ਖਾਲੀ ਹੱਥ ਉਹ ਵਾਪਸ ਆ ਗਿਆ। ਦਿਨ ਚੜ੍ਹਨ ਤੇ ਸਾਰੇ ਮਹਿਲ ਵਿੱਚ ਰੌਲਾ ਪੈ ਗਿਆ ਕਿ ਰਾਜੇ ਦੇ ਭੰਡਾਰ ਵਿੱਚ ਚੋਰੀ ਹੋ ਗਈ। ਪਰ ਜਦੋਂ ਜਾ ਕੇ ਵੇਖਿਆ ਸਾਰੀਆਂ ਚੀਜ਼ਾਂ ਉਸੇ ਜਗ੍ਹਾ ਉੱਥੇ ਹੀ ਸਨ। ਕੀਮਤੀ ਹੀਰੇ ਜਵਾਹਰਦਾਤ ਦੀ ਪੰਡ ਬੰਨ੍ਹੀ ਹੋਈ ਸੀ, ਪਰ ਇੱਕ ਕੌਡੀ ਵੀ ਨਹੀਂ ਸੀ ਹੱਲੀ। ਰਾਜੇ ਨੇ ਪਹਿਰੇਦਾਰਾਂ ਨੂੰ ਸੱਦ ਕੇ ਪੁੱਛਿਆ। ਪਹਿਰੇਦਾਰਾਂ ਨੇ ਉਹਨਾਂ ਨੂੰ ਰਾਤ ਵਾਲੀ ਘਟਨਾ ਸੁਣਾ ਦਿੱਤੀ ਕਿ ਅਸੀਂ ਉਸ ਦੀ ਪੋਸ਼ਾਕ ਦੇਖ ਕੇ ਤੁਹਾਡਾ ਸੰਬੰਧੀ ਜਾਣ ਕੇ ਅੰਦਰ ਆਉਣ ਦੀ ਆਗਿਆ ਦੇ ਦਿੱਤੀ ਸੀ। ਰਾਜੇ ਨੇ ਹੁਕਮ ਦਿੱਤਾ ਕਿ ਉਸ ਦੀ ਹੁਲੀਏ ਮੁਤਾਬਕ ਤਲਾਸ਼ ਕੀਤੀ ਜਾਵੇ। ਤਲਾਸ਼ ਕਰਨ ਤੇ ਕੋਈ ਨਾ ਮਿਲਿਆ। ਫਿਰ ਢੰਡੋਰਾ ਫੇਰਿਆ ਗਿਆ ਕਿ ਰਾਜਾ ਉਸ ਚੋਰ ਦੀ ਇਮਾਨਦਾਰੀ ਦਾ ਇਨਾਮ ਦੇਣਾ ਚਾਹੁੰਦਾ ਹੈ, ਚੋਰ ਆਪਣੇ ਆਪ ਰਾਜੇ ਦੇ ਦਰਬਾਰ ਵਿੱਚ ਹਾਜ਼ਰ ਹੋ ਜਾਵੇ। ਫਿਰ ਵੀ ਕੋਈ ਨਹੀਂ ਆਇਆ। ਰਾਜੇ ਨੇ ਖਫਾ ਹੋ ਕੇ ਕਿਹਾ, ਜਿਹੜਾ ਵੀ ਨਿਕੰਮਾ ਅਤੇ ਬਦਨਾਮ ਆਦਮੀ ਹੈ ਉਸ ਨੂੰ ਪਕੜੋ ਤੇ ਗਰੀਬਾਂ ਤੇ ਮਜਲੂਮਾਂ ਨੂੰ ਮਾਰਨਾ ਸ਼ੁਰੂ ਕਰੋ। ਇਸ ਗੱਲ ਦੀ ਸਾਰੇ ਰਾਜ ਵਿੱਚ ਚਰਚਾ ਛਿੜ ਗਈ। ਭੂਮੀਏ ਨੂੰ ਵੀ ਇਸ ਗੱਲ ਦਾ ਪਤਾ ਲੱਗਾ। ਫਿਰ ਭੂਮੀਏ ਨੇ ਸੋਚਿਆ ਕਿ ਗੁਰੂ ਨਾਨਕ ਦੇਵ ਜੀ ਨੇ ਉਸ ਨੂੰ ਕਿਹਾ ਸੀ ਕਿ ਗਰੀਬ ਮਾਰ ਨਹੀਂ ਕਰਨੀ, ਜਿਹੜੇ ਇਹ ਗਰੀਬ ਕੁੱਟ ਖਾ ਰਹੇ ਨੇ ਉਹ ਉਸੇ ਦੀ ਬਦੌਲਤ ਕੁੱਟ ਖਾ ਰਹੇ ਨੇ। ਇਹ ਸਭ ਸੋਚ ਕੇ ਭੂਮੀਆ ਰਾਜੇ ਦੇ ਦਰਬਾਰ ਵਿੱਚ ਪੇਸ਼ ਹੋ ਗਿਆ ਅਤੇ ਕਿਹਾ, ਰਾਜਾ ਤੇਰੇ ਮਹਿਲ ਵਿੱਚ ਮੈਂ ਹੀ ਆਇਆ ਸੀ, ਮੈਥੋਂ ਪੁੱਛ ਜੋ ਪੁੱਛਣਾ ਹੈ, ਸਾਰੇ ਬੇਗੁਨਾਹਾਂ ਨੂੰ ਛੱਡ ਦੋ। ਰਾਜੇ ਨੇ ਭੂਮੀਏ ਨੂੰ ਪੁੱਛਿਆ ਕਿ ਤੂੰ ਮੇਰੇ ਮਹਿਲ ਵਿੱਚੋਂ ਖਾਲੀ ਹੱਥ ਕਿਉਂ ਗਿਆ? ਮੈਨੂੰ ਇਹ ਵੀ ਦੱਸ ਕਿ ਉਸ ਸਮੇਂ ਤੇਰੇ ਮਨ ਵਿੱਚ ਕੀ ਆਇਆ? ਤਾਂ ਭੂਮੀਏ ਨੇ ਕਿਹਾ ਕਿ ਰਾਜਨ, ਮੈਨੂੰ ਇੱਕ ਪੂਰਨ ਗੁਰੂ ਮਿਲਿਆ ਹੈ। ਭੂਮੀਏ ਨੇ ਰਾਜੇ ਨੂੰ ਗੁਰੂ ਨਾਨਕ ਦੇਵ ਜੀ ਨੂੰ ਮਿਲਣ ਤੋਂ ਲੈ ਕੇ ਸਾਰੀ ਵਾਰਤਾ ਸੁਣਾਈ ਤੇ ਰਾਜਾ ਬਹੁਤ ਜ਼ਿਆਦਾ ਪ੍ਰਸੰਨ ਹੋਇਆ ਤੇ ਰਾਜੇ ਨੇ ਕਿਹਾ, ਤੂੰ ਧੰਨ ਹੈ ਤੇ ਤੇਰਾ ਗੁਰੂ ਵੀ ਧੰਨ ਹੈ ਜਿਸ ਨੇ ਤੈਨੂੰ ਇਹ ਉਪਦੇਸ਼ ਦਿੱਤਾ।
ਧੰਨ ਤੇਰੀ ਪ੍ਰਤੀਤ ਹੈ, ਤੂੰ ਗੁਰੂ ਬਚਨਾਂ ਉੱਪਰ ਨਿਸ਼ਚਾ ਕੀਤਾ। ਰਾਜੇ ਨੇ ਕਿਹਾ ਕਿ ਅੱਜ ਤੋਂ ਤੂੰ ਮੇਰਾ ਵਜ਼ੀਰ ਹੈ। ਕੁਝ ਟਾਈਮ ਬੀਤਣ ਤੋਂ ਬਾਅਦ ਰਾਜੇ ਨੇ ਭੂਮੀਏ ਨੂੰ ਕਿਹਾ ਕਿ ਭਾਈ ਤੂੰ ਮੈਨੂੰ ਆਪਣਾ ਸਿੱਖ ਬਣਾ ਲੈ। ਭੂਮੀਏ ਨੇ ਕਿਹਾ ਕਿ ਰਾਜਾ, ਹਾਲੇ ਤਾਂ ਮੈਂ ਆਪ ਸਿੱਖ ਹੋਣ ਨੂੰ ਫਿਰਦਾ, ਜੇ ਤੁਸੀਂ ਸਿੱਖ ਬਣਨਾ ਚਾਹੁੰਦੇ ਹੋ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਂ ਤੇ ਧਰਮਸ਼ਾਲਾ ਬਣਾਓ ਅਤੇ ਪ੍ਰੇਮ ਸਹਿਤ ਲਈ ਸੰਗਤ ਦੀ ਸੇਵਾ ਕਰੋ। ਇਸ ਕਰਨੀ ਤੇ ਤੁਹਾਡਾ ਵੀ ਭਲਾ ਹੋਏਗਾ ਤੇ ਗੁਰੂ ਜੀ ਵੀ ਖੁਸ਼ ਹੋਣਗੇ ਤੇ ਤੁਹਾਨੂੰ ਆਪ ਦਰਸ਼ਨ ਦੇਣਗੇ। ਰਾਜੇ ਨੇ ਭੂਮੀਏ ਦਾ ਬਚਨ ਮੰਨ ਕੇ ਉੱਥੇ ਧਰਮਸ਼ਾਲਾ ਬਣਵਾ ਦਿੱਤੀ। ਅੱਠੇ ਪਹਿਰ ਲੰਗਰ ਚੱਲਣ ਲੱਗਿਆ, ਹਰ ਰੋਜ਼ ਕੀਰਤਨ ਹੋਣ ਲੱਗਾ। ਰਾਜਾ ਰਾਣੀ ਰੋਜ਼ ਸੰਗਤ ਵਿੱਚ ਆਉਣ ਲੱਗੇ। ਇਸ ਤਰ੍ਹਾਂ ਸੋਹਣਾ ਸਮਾਂ ਬਤੀਤ ਹੋਣ ਲੱਗਾ। ਇੱਕ ਦਿਨ ਰਾਜਾ ਰਾਣੀ ਨੇ ਗੁਰੂ ਨਾਨਕ ਦੇਵ ਜੀ ਦੇ ਦਰਬਾਰ ਵਿੱਚ ਅਰਦਾਸ ਕੀਤੀ ਕਿ ਸਾਡੇ ਕੋਈ ਔਲਾਦ ਨਹੀਂ ਹੈ, ਕਿ ਸਾਨੂੰ ਵੀ ਪੁੱਤਰ ਦੀ ਦਾਤ ਬਖਸ਼ੋ। ਕੁਝ ਸਮੇਂ ਬਾਅਦ ਰਾਜੇ ਦੇ ਘਰ ਕੰਨਿਆ ਨੇ ਜਨਮ ਲਿਆ। ਰਾਜੇ ਨੇ ਮਨ ਵਿੱਚ ਸੋਚਿਆ ਕਿ ਸੰਗਤ ਨੇ ਅਰਦਾਸ ਪੁੱਤਰ ਦੀ ਕੀਤੀ ਸੀ, ਸੋ ਉਸਨੇ ਪੁੱਤਰ ਦੀ ਵਧਾਈ ਵੰਡੀ। ਰਾਜਕੁਮਾਰਾਂ ਵਾਂਗੂ ਪਾਲਣ ਪੋਸ਼ਣ ਕੀਤਾ, ਰਾਜਕੁਮਾਰਾਂ ਵਾਂਗੂ ਪੜ੍ਹਾਇਆ ਲਿਖਾਇਆ, ਵਸਤਰ ਉਸੇ ਤਰ੍ਹਾਂ ਦੇ ਪਹਿਨਾਏ। ਰਾਜਕੁਮਾਰੀ ਵੱਡੀ ਹੋਈ ਤਾਂ ਰਾਜਕੁਮਾਰੀ ਦੇ ਵਿਆਹ ਦੀ ਚਿੰਤਾ ਰਾਣੀ ਨੇ ਰਾਜੇ ਅੱਗੇ ਪ੍ਰਗਟਾਈ। ਰਾਜੇ ਨੇ ਕਿਹਾ ਕਿ ਫਲਾਣੀ ਰਿਆਸਤ ਦੀ ਰਾਜਕੁਮਾਰੀ ਨਾਲ ਇਸ ਦਾ ਰਿਸ਼ਤਾ ਪੱਕਾ ਕਰ ਦੇਵਾਂਗੇ। ਰਾਣੀ ਨੇ ਕਿਹਾ ਕਿ ਤੁਸੀਂ ਵੱਡਾ ਅਪਰਾਧ ਕਰਦੇ ਹੋ, ਅੱਜ ਤੱਕ ਕਿਸੇ ਨੇ ਕੰਨਿਆ ਨੂੰ ਕੰਨਿਆ ਨਾਲ ਨਹੀਂ ਵਿਆਹਿਆ। ਰਾਜੇ ਨੇ ਕਿਹਾ, ਇਹ ਤੈਨੂੰ ਕੰਨਿਆ ਨਜ਼ਰ ਆਉਂਦੀ ਹੈ, ਮੈਨੂੰ ਤਾਂ ਇਹ ਪੁੱਤਰ ਨਜ਼ਰ ਆਉਂਦਾ। ਰਾਣੀ ਚੁੱਪ ਕਰ ਗਈ। ਰਾਜੇ ਨੇ ਆਪਣੇ ਪੁਰੋਹਿਤ ਨੂੰ ਸੱਦਿਆ ਅਤੇ ਕਿਹਾ, ਫਲਾਣੇ ਰਾਜੇ ਦੀ ਲੜਕੀ ਨਾਲ ਮੇਰੇ ਲੜਕੀ ਦੀ ਸ਼ਾਦੀ ਤੈਅ ਕਰ ਦਿਓ। ਤਾਂ ਪੰਡਤ ਨੇ ਕਿਹਾ, ਇਹ ਅਪਰਾਧ ਨਹੀਂ ਹੋਣਾ ਚਾਹੀਦਾ, ਕਿਉਂਕਿ ਕੰਨਿਆ ਨੂੰ ਕੰਨਿਆ ਨਾਲ ਨਹੀਂ ਵਿਆਹਿਆ ਜਾ ਸਕਦਾ। ਰਾਜੇ ਨੇ ਸਖਤੀ ਨਾਲ ਕਿਹਾ ਕਿ ਤੈਨੂੰ ਇਹ ਕੰਨਿਆ ਨਜ਼ਰ ਆਉਂਦੀ ਆ? ਰਾਜੇ ਨੇ ਕਿਹਾ, ਮੇਰਾ ਤਾਂ ਇਹ ਪੁੱਤਰ ਆ। ਪੰਡਤ ਨੇ ਕਿਹਾ, ਮੈਨੂੰ ਤਾਂ ਕੀ, ਬਦਨਾਮੀ ਤਾਂ ਰਾਜੇ ਦੀ ਹੋਣੀ ਹੈ। ਉਸ ਨੇ ਚਿੱਠੀ ਲੈ ਕੇ ਦੂਸਰੇ ਰਾਜੇ ਨੂੰ ਦੇ ਦਿੱਤੀ ਤੇ ਉਸ ਰਿਆਸਤ ਦੇ ਰਾਜੇ ਨੇ ਚਿੱਠੀ ਸਿਰ ਮੱਥੇ ਲਾਈ ਤੇ ਕਿਹਾ, ਸਾਡੇ ਧੰਨ ਭਾਗ ਹਨ। ਤੇ ਘਰ ਰਾਣੀ ਨਾਲ ਸਲਾਹ ਕੀਤੀ ਤੇ ਆਪਣੇ ਪੰਡਤ ਨੂੰ ਸੱਦ ਕੇ ਮਹੂਰਤ ਕਢਵਾਇਆ। ਦੋਨੋਂ ਤਰਫ ਵਿਆਹ ਦੀਆਂ ਤਿਆਰੀਆਂ ਆਰੰਭ ਹੋ ਗਈਆਂ। ਵਿਆਹ ਵਾਲੇ ਦਿਨ ਰਾਜੇ ਨੇ ਲੜਕੀ ਨੂੰ ਰਾਜਕੁਮਾਰ ਦੀ ਤਰ੍ਹਾਂ ਤਿਆਰ ਕੀਤਾ ਤੇ ਸੂਹਾ ਚੋਲਾ ਪਹਿਨਾਇਆ। ਸਭ ਦਰਬਾਰੀਆਂ ਨੂੰ ਬਰਾਤ ਜਾਣ ਲਈ ਕਿਹਾ, ਪਰ ਸਾਰਿਆਂ ਨੇ ਜਵਾਬ ਦੇ ਦਿੱਤਾ, ਕਿਉਂਕਿ ਅੱਜ ਤੱਕ ਕਿਸੇ ਨੇ ਕੰਨਿਆ ਨਾਲ ਕੰਨਿਆ ਨਹੀਂ ਵਿਆਹੀ। ਸਾਰਿਆਂ ਨੂੰ ਇਦਾਂ ਸੀ ਕਿ ਸਾਡੀ ਬਦਨਾਮੀ ਹੋਏਗੀ। ਚੰਗਾ, ਤੁਸੀਂ ਨਾ ਜਾਓ, ਮੈਂ ਇਕੱਲਾ ਹੀ ਪੁੱਤਰ ਨਾਲ ਜਾਵਾਂਗਾ। ਦਰਬਾਰੀਆਂ ਨੇ ਆਪਸ ਵਿੱਚ ਵਿਚਾਰ ਕੀਤਾ ਕਿ ਚਲੋ ਭਾਈ ਆਪਾਂ ਵੀ ਤਮਾਸ਼ਾ ਦੇਖ ਲੈਂਦੇ ਹਾਂ, ਤੇ ਬਰਾਤ ਦਰਬਾਰ ਚੋਂ ਚੱਲ ਪਈ। ਰਾਸਤੇ 'ਚ ਇੱਕ ਹਿਰਨ ਨਿਕਲਿਆ ਅਤੇ ਅੱਗੇ ਦੌੜ ਪਿਆ ਤਾਂ ਰਾਜਕੁਮਾਰੀ ਨੇ ਕਿਹਾ, ਪਿਤਾ ਜੀ ਮੈਨੂੰ ਹੁਕਮ ਦੇਵੋ ਤਾਂ ਜੋ ਮੈਂ ਇਸ ਦਾ ਸ਼ਿਕਾਰ ਕਰ ਲਿਆਵਾਂ। ਬਾਕੀ ਸਭ ਪਿੱਛੇ ਹਟ ਗਏ ਤਾਂ ਉਸ ਕੰਨਿਆ ਨੇ ਆਪਣਾ ਘੋੜਾ ਉਸ ਹਿਰਨ ਪਿੱਛੇ ਲਾ ਦਿੱਤਾ। ਉਹ ਕੰਨਿਆ ਉਜਾੜ ਜੰਗਲ ਵਿੱਚ ਜਾ ਵੜੀ। ਹਿਰਨ ਕਿਤੇ ਅਲੋਪ ਹੋ ਗਿਆ। ਕੰਨਿਆ ਨੇ ਚਾਰੇ ਪਾਸੇ ਨਜ਼ਰ ਮਾਰੀ ਤਾਂ ਉਹ ਹਿਰਨ ਇੱਕ ਚਾਰ ਦੀਵਾਰੀ ਵਿੱਚ ਜਾ ਵੜਿਆ। ਪਹੁੰਚਦਿਆਂ ਹੀ ਉਹ ਕੰਨਿਆ ਦੇਖਦੀ ਹੈ ਕਿ ਉਹ ਚਾਰ ਦੀਵਾਰੀ ਵਿੱਚ ਸੰਗਤ ਬੈਠੀ ਹੈ ਅਤੇ ਕੀਰਤਨ ਹੋ ਰਿਹਾ। ਕੰਨਿਆ ਨੇ ਮੱਥਾ ਟੇਕਿਆ, ਸਿਰ ਝੁਕਾਇਆ ਤਾਂ ਸੰਗਤ ਵਿੱਚੋਂ ਆਵਾਜ਼ ਆਈ, ਆਓ ਰਾਜਕੁਮਾਰ, ਗੁਰੂ ਤੇਰਾ ਭਲਾ ਕਰੇ।
ਹਾਂ, ਕਦੋਂ ਹੋਣਗੇ ਦੀਦਾਰੇ, ਅੱਖੀਆਂ ਤਰਸਦੀਆਂ। ਹੁਣ ਭਗਤੀ ਜਿਹਦੀ ਕਰ ਰਿਹਾ ਉਹਦਾ ਇੰਤਜ਼ਾਰ ਕਰ ਰਿਹਾ ਸੀ, ਮੈਨੂੰ ਕਦੋਂ ਆ ਕੇ ਉਹ ਵਰ ਦੇਊਗਾ।
ਆਓ ਰਾਜਕੁਮਾਰ, ਗੁਰੂ ਤੇਰਾ ਭਲਾ ਕਰੇ। ਇਹਨਾਂ ਸ਼ਬਦਾਂ ਦੀ ਆਵਾਜ਼ ਨਾਲ ਕੰਨਿਆ ਦੇ ਚਿੰਨ੍ਹ ਚੱਕਰ ਮਰਦਾ ਵਾਂਗ ਹੋ ਗਏ। ਉਹ ਕੰਨਿਆ ਨੇ ਗੌਰ ਕਰਕੇ ਦੇਖਿਆ ਤਾਂ ਗੁਰੂ ਨਾਨਕ ਦੇਵ ਜੀ ਬੈਠੇ ਸਨ। ਉਹ ਕੰਨਿਆ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਦੇਖ ਕੇ ਬਹੁਤ ਜ਼ਿਆਦਾ ਪ੍ਰਸੰਨ ਹੋਈ ਤੇ ਉਸ ਨੇ ਗੁਰੂ ਨਾਨਕ ਦੇਵ ਜੀ ਦੇ ਦਰਬਾਰ 'ਚ ਮੱਥਾ ਟੇਕਿਆ। ਅੱਜ ਗੁਰਦੁਆਰਾ ਸਾਹਿਬ 'ਚ ਹੋਲਾ ਮਹੱਲਾ ਕਰਕੇ ਬਹੁਤ ਜ਼ਿਆਦਾ ਇਕੱਠ ਹੈ। ਆਹ ਤੁਸੀਂ ਪੜ੍ਹ ਸਕਦੇ ਹੋ ਇਤਿਹਾਸ ਗੁਰਦੁਆਰਾ ਸਾਹਿਬ ਦਾ।
ਰੱਬ ਦੇ ਫਕੀਰਾਂ ਦਾ ਉੱਚਾ ਤੇ ਸੁੱਚਾ ਦਰਜਾ, ਰੱਬ ਦੇ ਫਕੀਰਾਂ ਦਾ ਉੱਚਾ ਤੇ ਸੁੱਚਾ ਦਰਜਾ, ਰੱਬ ਦੇ ਫਕੀਰਾਂ।
ਕੰਨਿਆ ਨੂੰ ਲੱਭਦਾ ਲੱਭਦਾ ਰਾਜਾ ਉਸੇ ਜਗ੍ਹਾ ਤੇ ਆ ਕੇ ਪਹੁੰਚ ਗਿਆ। ਰਾਜੇ ਨੇ ਦੇਖਿਆ ਕੰਨਿਆ ਦਾ ਘੋੜਾ ਚਾਰ ਦੀਵਾਰੀ ਦੇ ਬਾਹਰ ਖੜ੍ਹਾ, ਤਾਂ ਰਾਜਾ ਵੀ ਅੰਦਰ ਜਾ ਵੜਿਆ। ਤਾਂ ਰਾਜਾ ਦੇਖਦਾ ਕਿ ਚਾਰ ਦੀਵਾਰੀ ਅੰਦਰ ਸੰਗਤ ਬੈਠੀ ਆ ਤੇ ਕੀਰਤਨ ਹੋ ਰਿਹਾ। ਜੋ ਕੰਨਿਆ ਤੋਂ ਰਾਜਕੁਮਾਰ ਬਣਿਆ ਸੀ ਉਹ ਬੋਲਦਾ, ਆਓ ਪਿਤਾ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਬੈਠੇ ਹਨ, ਤੁਸੀਂ ਵੀ ਦਰਸ਼ਨ ਕਰੋ। ਜਿਵੇਂ ਸੰਗਤ ਦੇ ਵਿੱਚੋਂ ਰਾਜਕੁਮਾਰੀ ਨੂੰ ਆਵਾਜ਼ ਆਈ ਸੀ ਕਿ ਆਓ ਰਾਜਕੁਮਾਰ, ਗੁਰੂ ਤੇਰਾ ਭਲਾ ਕਰੇ, ਉਵੇਂ ਹੀ ਸੰਗਤ ਦੇ ਵਿੱਚੋਂ ਰਾਜੇ ਨੂੰ ਵੀ ਆਵਾਜ਼ ਆਈ ਕਿ ਆਓ ਰਾਜਾ, ਗੁਰੂ ਤੇਰਾ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਇਹ ਖੇਡ ਦੇਖ ਕੇ ਹੈਰਾਨ ਹੋ ਗਿਆ। ਰਾਜੇ ਨੇ ਕਿਹਾ ਕਿ ਹੇ ਪਰਮੇਸ਼ਵਰ, ਤੇਰੀ ਕੁਦਰਤ ਜਿਸ ਨੇ ਸੁਪਨੇ ਦੇ ਸਮਾਨ ਸਾਡਾ ਇਹ ਮਨੋਰਥ ਪੂਰਾ ਕੀਤਾ ਏ, ਇਹ ਸਭ ਤੇਰੀ ਕੁਦਰਤ ਹੈ। ਹੇ ਪਰਮੇਸ਼ਵਰ, ਇਹ ਤੇਰੀ ਹੀ ਕੁਦਰਤ ਹੈ। ਮੈਂ ਤੇਰੇ ਅੱਗੇ ਜੋ ਉਸ ਟਾਈਮ ਅਰਦਾਸ ਕੀਤੀ ਸੀ ਉਹ ਤਾਂ ਅੱਜ ਪ੍ਰਵਾਨ ਕਰ ਲਈ। ਕਈ ਵਾਰ ਪਰਮਾਤਮਾ ਬੰਦੇ ਦਾ ਸਬਰ ਸੰਤੋਖ ਪਰਖਦਾ, ਪਰਮਾਤਮਾ ਸਭ ਦੀਆਂ ਅਰਦਾਸਾਂ ਪੂਰੀਆਂ ਕਰਦਾ, ਸਭ ਦੀਆਂ ਪਰਮਾਤਮਾ ਝੋਲੀਆਂ ਭਰਦਾ। ਐਨੇ ਚਿਰਾਂ ਪਿੱਛੋਂ ਬਰਾਤ ਵੀ ਪਹੁੰਚ ਗਈ। ਰਾਜੇ ਨੇ ਇਹ ਭੇਤ ਕਿਸੇ ਕੋਲ ਨਹੀਂ ਖੋਲ੍ਹਿਆ ਤੇ ਬਰਾਤ ਸਮੇਤ ਕੁੜਮਾਂ ਕੋਲ ਪਹੁੰਚ ਗਿਆ। ਅੱਗੇ ਇਹ ਗੱਲ ਫੈਲ ਗਈ ਕਿ ਰਾਜਾ ਕੰਨਿਆ ਨਾਲ ਕੰਨਿਆ ਵਿਆਹੁਣ ਆਇਆ, ਤਾਂ ਉਸ ਰਾਜੇ ਨੇ ਕਿਹਾ ਕਿ ਇਹ ਅਨਰਥ ਮੈਂ ਹੋਣ ਨਹੀਂ ਦੇਣਾ। ਫੇਰ ਉਹਨਾਂ ਦੀ ਨਾਇਣ ਰਾਜੇ ਕੋਲ ਗਈ ਅਤੇ ਰਾਜੇ ਨੂੰ ਕਿਹਾ ਕਿ ਰਾਜਾ ਜੀ, ਸਾਡੀ ਇਹ ਰੀਤ ਆ ਕਿ ਪਹਿਲਾਂ ਲਾੜੇ ਨੂੰ ਆਪਣੇ ਘਰ ਲੈ ਜਾਵਾਂਗੀ ਅਤੇ ਆਪਣੀ ਰੀਤ ਕਰਕੇ ਪਿੱਛੋਂ ਵਿਆਹ ਹੋਵੇਗਾ। ਰਾਜੇ ਨੇ ਕਿਹਾ ਕਿ ਭਾਈ, ਜੋ ਤੇਰੀ ਰੀਤ ਹੈ ਉਹ ਤੂੰ ਕਰ ਲੈ। ਜਦੋਂ ਇਹ ਗੱਲਾਂ ਹੋ ਰਹੀਆਂ ਸੀ ਤਾਂ ਬਰਾਤੀ ਵੀ ਆਪਸ ਵਿੱਚ ਗੱਲਾਂ ਕਰਨ ਲੱਗ ਪਏ ਕਿ ਹੁਣ ਭਾਂਡਾ ਫੁੱਟੇਗਾ।
ਅਤੇ ਆਪਣੀ ਸਭ ਦੀ ਬਦਨਾਮੀ ਹੋਏਗੀ, ਸਾਰੇ ਸ਼ਰਮਿੰਦਾ ਹੋਵਾਂਗੇ। ਉਧਰੋਂ ਨਾਇਨ ਦੁਲ੍ਹੇ ਨੂੰ ਆਪਣੇ ਘਰ ਲੈ ਗਈ ਅਤੇ ਸਾਰੇ ਕੱਪੜੇ ਬਦਲਣ ਲਈ ਕਿਹਾ। ਨਾਇਨ ਨੇ ਰਾਜਕੁਮਾਰ ਨੂੰ ਬਹੁਤ ਹੀ ਪਤਲੇ ਵਸਤਰ ਪਹਿਨਾ ਦਿੱਤੇ ਅਤੇ ਵਸਤਰ ਪਹਿਨਾ ਕੇ ਪਾਣੀ ਵਾਰਨ ਦਾ ਸ਼ਗਨ ਕੀਤਾ ਤੇ ਇਸ ਬਹਾਨੇ ਸਾਰੇ ਅੰਗ ਰਾਜਕੁਮਾਰ ਦੇ ਦੇਖ ਲਏ ਤੇ ਮਹਿਲ ਜਾ ਕੇ ਖਬਰ ਲਾ ਦਿੱਤੀ ਕਿ ਰਾਣੀ ਤੇਰੇ ਧੰਨ ਭਾਗ ਹਨ, ਤੂੰ ਧੰਨ ਹੈ ਜਿਸ ਦਾ ਇਹ ਮਹਿਮਾਨ ਹੈ, ਧੰਨ ਉਹ ਕੰਨਿਆ ਜਿਸ ਦਾ ਇਹ ਲਾੜਾ ਹੈ। ਰਾਣੀ ਇਹ ਗੱਲ ਸੁਣ ਕੇ ਬਹੁਤ ਪ੍ਰਸੰਨ ਹੋਈ। ਬੜਾ ਸੁੰਦਰ ਵਿਆਹ ਹੋਇਆ। ਜਤ ਪਤ ਰਹਿ ਰਾਜਾ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਸ ਗਾਉਂਦਾ ਹੋਇਆ ਪੁੱਤਰ ਨੂੰ ਵਿਆਹ ਕੇ ਲੈ ਆਇਆ। ਰਾਜੇ ਦੇ ਵਿਸ਼ਵਾਸ ਕਰਕੇ, ਸ਼ਰਧਾ ਕਰਕੇ ਕੰਨਿਆ ਤੋਂ ਪੁੱਤਰ ਹੋ ਗਿਆ। ਸਾਧ ਸੰਗਤ, ਜੋ ਸਿੱਖ ਸਤਿਗੁਰੂ ਜੀ ਦੇ ਬਚਨਾਂ ਉੱਪਰ ਸ਼ਰਧਾ ਰੱਖੇਗਾ ਉਸ ਦੇ ਕਾਰਜ ਸਫਲ ਹੋ ਜਾਣਗੇ। ਸਿੱਖਾਂ ਨੂੰ ਚਾਹੀਦਾ ਹੈ ਕਿ ਪੂਰਨ ਪ੍ਰਤੀਤ ਨਾਲ ਸਤਿਗੁਰਾਂ ਦੀ ਸੇਵਾ ਕਰੇ। ਔਖੀ ਘੜੀ ਸਾਧ ਸੰਗਤ ਵਿੱਚ ਜਾ ਕੇ ਪ੍ਰੇਮ ਅਤੇ ਸ਼ਰਧਾ ਨਾਲ ਅਰਦਾਸ ਕਰਾਏ, ਸਤਿਗੁਰੂ ਸਾਰੇ ਕਾਰਜ ਰਾਸ ਕਰਦੇ ਨੇ। ਪਹਿਲਾਂ ਭੂਮੀਏ ਨੇ ਸਤਿਗੁਰੂ ਦੇ ਚਰਨਾਂ ਵਿੱਚ ਪ੍ਰਤੀਤ ਕਰਕੇ ਸੰਗਤ ਦੀ ਸੇਵਾ ਕੀਤੀ, ਰਾਜੇ ਦੇ ਵਜ਼ੀਰ ਦੇ ਅਹੁਦੇ ਤੱਕ ਪਹੁੰਚਿਆ। ਫਿਰ ਰਾਜੇ ਨੇ ਪ੍ਰਤੀਤ ਕੀਤੀ, ਕੰਨਿਆ ਤੋਂ ਸੁੰਦਰ ਰਾਜਕੁਮਾਰ ਹੋ ਗਿਆ। ਇਹ ਉਹ ਸਥਾਨ ਹੈ ਜਿੱਥੇ ਰਾਜਕੁਮਾਰੀ ਤੋਂ ਰਾਜਕੁਮਾਰ ਹੋਇਆ। ਸਾਧ ਸੰਗਤ ਜੀ, ਜੋ ਪ੍ਰਾਣੀ ਸ਼ਰਧਾ ਸਹਿਤ ਇਸ ਅਸਥਾਨ ਤੇ ਆ ਕੇ ਅਰਦਾਸ ਕਰਦਾ ਹੈ, ਉਸ ਦੀਆਂ ਸਭ ਮਨੋਕਾਮਨਾਵਾਂ ਸਤਿਗੁਰੂ ਪੂਰੀਆਂ ਕਰਦਾ ਹੈ। ਇਸ ਸਥਾਨ ਤੇ ਜਿਹੜੀ ਪੁਰਾਣੀ ਛੱਪੜੀ ਸੀ, ਉਸ ਦਾ ਰੂਪ ਸੁਧਾਰ ਕੇ ਇੱਕ ਸੁੰਦਰ ਸਰੋਵਰ ਦੀ ਉਸਾਰੀ ਕੀਤੀ ਗਈ ਹੈ, ਜਿਸ ਵਿੱਚ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ, ਭਾਈ ਸਾਲੋ ਦਾ ਕਿਲ੍ਹਾ, ਸ਼੍ਰੀ ਰਾਮਸਰ ਸਾਹਿਬ, ਸ਼੍ਰੀ ਗੋਇੰਦਵਾਲ ਸਾਹਿਬ, ਬੀੜ ਬਾਬਾ ਬੁੱਢਾ ਜੀ ਅਤੇ ਸ਼੍ਰੀ ਸੰਨ ਸਾਹਿਬ ਤੋਂ ਪਵਿੱਤਰ ਜਲ ਲਿਆ ਕੇ ਖਾਲਸੇ ਦੇ 300 ਸਾਜਨਾ ਦਿਵਸ ਤੇ 13 ਅਪ੍ਰੈਲ 1999 ਨੂੰ ਵਿਸਾਖੀ ਵਾਲੇ ਦਿਨ ਪਾਇਆ ਗਿਆ। ਜੋ ਵੀ ਗੁਰਸਿੱਖ ਪ੍ਰੇਮ ਅਤੇ ਸ਼ਰਧਾ ਨਾਲ ਇਸ ਸਰੋਵਰ ਵਿੱਚ ਇਸ਼ਨਾਨ ਕਰਕੇ ਜਪਜੀ ਸਾਹਿਬ ਦਾ ਪਾਠ ਕਰਦਾ ਹੈ, ਉਸ ਦੀ ਹਰ ਮਨੋਕਾਮਨਾ ਵਾਹਿਗੁਰੂ ਦੀ ਕਿਰਪਾ ਨਾਲ ਪੂਰੀ ਹੁੰਦੀ ਹੈ। ਜੇਕਰ ਕਿਸੇ ਨੂੰ ਭੂਤ ਪ੍ਰੇਤ ਜਾਂ ਓਪਰੀ ਕਸਰਤ ਦਾ ਸ਼ੱਕ ਹੋਵੇ, ਉਹ 40 ਦਿਨ ਇਸ ਸਰੋਵਰ 'ਚ ਇਸ਼ਨਾਨ ਕਰ ਸਕਦਾ ਤੇ ਆਪਣਾ ਵਹਿਮ ਦੂਰ ਕਰ ਸਕਦਾ। ਇਸ ਸਥਾਨ ਤੇ ਹਰ ਪੂਰਨਮਾਸ਼ੀ ਅਤੇ ਸਾਲਾਨਾ ਜੋੜ ਮੇਲਾ, ਹੋਲਾ ਮਹੱਲਾ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਭਾਵਨਾ ਨਾਲ ਇਲਾਕਾ ਨਿਵਾਸੀਆਂ ਵੱਲੋਂ ਮਨਾਇਆ ਜਾਂਦਾ ਹੈ। ਗੁਰਦੁਆਰਾ ਸਾਹਿਬ 'ਚ ਲੰਗਰ ਦੀ ਸੇਵਾ ਚੱਲ ਰਹੀ ਹੈ ਜੀ। ਇਸ ਜਗ੍ਹਾ ਤੇ ਲੰਗਰ ਪਕਾਇਆ ਜਾ ਰਿਹਾ। ਉਹ ਸਾਹਮਣੇ ਬਾਬਾ ਜੀ ਚਾਵਲ ਬਣਾ ਰਹੇ ਹਨ, ਸਬਜ਼ੀਆਂ ਤਿਆਰ ਹਨ, ਗਰਮਾ ਗਰਮ ਸੰਗਤਾਂ ਨੂੰ ਪ੍ਰਸ਼ਾਦੇ ਵਰਤਾ ਰਹੇ ਹਨ। ਇਸ ਸਥਾਨ ਦੀ ਪਹਿਲੀ ਸੇਵਾ ਸੱਚਖੰਡ ਵਾਸੀ ਸੰਤ ਗਿਆਨੀ ਦਲੀਪ ਸਿੰਘ ਜੀ ਵਿਦਿਆਰਥੀ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਨੇ ਸੰਨ 1980 ਤੋਂ ਲੈ ਕੇ 2017 ਤੱਕ ਸੰਗਤ ਦੇ ਸਹਿਯੋਗ ਨਾਲ ਆਪਣੇ ਹੱਥੀਂ ਹਲ ਵਾਹ ਕੇ ਖੇਤੀ ਕਰਕੇ ਬਹੁਤ ਸਖਤ ਮਿਹਨਤ ਕਰਦਿਆਂ ਹੋਇਆਂ 2017 ਵਿੱਚ ਗੁਰੂ ਚਰਨਾਂ ਵਿੱਚ ਜਾ ਬਿਰਾਜੇ। ਅੱਜ ਕੱਲ੍ਹ ਇਸ ਸਥਾਨ ਦੀ ਸੇਵਾ ਭਾਈ ਸੁਖਦੇਵ ਸਿੰਘ ਜੀ, ਜੋ ਕਿ ਬਚਪਨ ਤੋਂ ਹੀ ਬਾਬਾ ਜੀ ਨਾਲ ਸੇਵਾ ਨਿਭਾਉਂਦੇ ਸਨ ਅਤੇ ਇਹਨਾਂ ਨੂੰ ਬਾਬਾ ਜੀ ਨੇ ਆਪਣੇ ਹੱਥੀਂ ਨਗਰ ਪੰਚਾਇਤ ਖੁਰਾਣਾ, ਸੰਪਰਦਾਇ ਮਸਤੂਆਣਾ ਸਾਹਿਬ, ਦਮਦਮੀ ਟਕਸਾਲ, ਨਿਰਮਲੇ ਸਾਧੂ ਭੇਖ ਤੇ ਪੰਥਕ ਜਥੇਬੰਦੀਆਂ, ਇਲਾਕੇ ਦੀਆਂ ਪੰਚਾਇਤਾਂ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਆਪਣੇ ਹੱਥੀਂ 17/3/2014 ਨੂੰ ਸੇਵਾ ਸੌਂਪ ਦਿੱਤੀ ਸੀ।
ਅੱਜ ਦਾ ਵਲੋਗ ਤੁਹਾਨੂੰ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਡਿਟੇਲ ਦੇ ਵਿੱਚ ਜਾਣਕਾਰੀ ਦੇਣੀ ਸੀ, ਇਸ ਲਈ ਵਲੋਗ ਕਾਫੀ ਲੰਮਾ ਚਲਾ ਗਿਆ। ਹੋਰ ਨਵੀਆਂ ਵੀਡੀਓਜ਼ ਦੇਖਣ ਲਈ ਮੇਰੇ ਚੈਨਲ Husanpreet Dhimaan ਨੂੰ ਸਬਸਕ੍ਰਾਈਬ ਕਰ ਲਓ ਦੋਸਤੋ। Thank you.